ਬਈ ਤਪੇ ਖੜੇ ਆ ਇਸ ਵੇਲੇ ਤੇ ਅਸੀਂ ਪਟਿਆਲਿਓਂ ਆ ਰਹੇ ਸੀਗੇ। ਰਾਹ ਦੇ ਵਿੱਚ ਸਾਨੂੰ ਗੱਡੀ ਦੇ ਵਿੱਚ ਗੱਡੀ ਮਾਰ ਕੇ ਤੇ ਗਾਲਾਂ ਕੱਢ ਕੇ ਗੱਡੀ ਭੱਜੀ ਆ। ਅਸੀਂ ਉਹ ਗੱਡੀ ਦਾ ਮਗਰਾ ਕੀਤਾ, ਉਹ ਗੱਡੀ ਚਲੀ ਗਈ ਆ ਸੀਆਈ ਦੇ ਵਿੱਚ। ਉਹਨਾਂ ਨੇ ਆਪਣੇ ਹੰਡਿਆਏ ਚਲੇ ਗਏ ਚੌਂਕੀ 'ਚ। ਕਹਿੰਦੇ ਅਸੀਂ ਪੁਲਿਸ ਮੁਲਾਜ਼ਮ ਆ। ਮੈਂ ਕਿਹਾ ਚਲੋ ਅੰਦਰ ਚੱਲ ਵੜਦੇ ਆ। ਥੋੜੀ ਦਾਰੂ ਪੀਤੀ ਹੋਈ, ਡੱਕੇ ਹੋਏ ਦਾਰੂ ਦੇ ਦੋਨੇ। ਅੰਦਰ ਗਏ ਤਾਂ ਬਈ ਸਾਡੇ ਗਾਹਾਂ ਗਿਆਂ ਤੋਂ ਅੰਦਰ ਪੁਲਿਸ ਮੁਲਾਜ਼ਮ ਬਲਵਿੰਦਰ ਸਿੰਘ ਤੇ ਹੋਰ ਵਗੈਰਾ ਜਿਹੜਾ ਸਰਜੀਤ ਸਿੰਘ ਦੀ ਦਾਰੂ ਪੀਤੀ ਸੀ ਤੇ ਪੁਲਿਸ ਮੁਲਾਜ਼ਮ ਸਾਰੇ ਸਾਡੇ ਗਲ ਪੈ ਗਏ। ਆ ਹਾਲਾਤ ਆ ਇੱਕ ਆਮ ਬੰਦੇ ਨਾਲ ਇਹ ਕੀ ਆ। ਹਾਂਜੀ ਬਾਈ, ਇਹ ਸਾਡਾ ਕੱਲ ਨੂੰ ਸਾਡੇ ਤੇ ਖਬਰਾਂ ਵੀ ਕੀ ਪਾਉਂਗੇ ਯਾਰ, ਹੱਦ ਹੋ ਗਈ ਯਾਰ। ਆ ਧੱਕਾਸ਼ਾਹੀ ਆ, ਗੁੰਡਾਗਰਦੀ ਆ। ਉੱਥੇ ਬਲਵਿੰਦਰ ਸਿੰਘ ਹੌਲਦਾਰ ਇੱਕ ਡਿਊਟੀ ਅਫਸਰ ਆ ਤੇ ਸਰਜੀਤ ਸਿੰਘ ਜਿਹੜਾ ਸਾਨੂੰ ਗਾਲਾਂ ਕੱਢ ਕੇ ਭੱਜਿਆ, ਗੱਡੀ 'ਚ ਗੱਡੀ ਮਾਰ ਕੇ ਭੱਜਿਆ ਪੁਲਿਸ ਮੁਲਾਜ਼ਮ। ਸਾਰੀ ਪੁਲਿਸ ਦੀ ਦਾਰੂ ਪੀਤੀ ਆ, ਰਾਤ ਨੂੰ ਸਾਡੇ ਗਲ ਪਏ ਆ, ਧੱਕੇ ਮਾਰੇ, ਗਲ ਫੜੇ, ਫੋਨ ਖੋਏ। ਆਹ ਸਾਡੇ ਮੁਲਾਜ਼ਮ ਆ ਦੋ, ਆ ਨਾਲ ਮੇਰੇ ਸਿਕਿਉਰਿਟੀ ਵਾਲੇ ਦੋ, ਇਹਨਾਂ ਨੂੰ ਵੀ ਧੱਕੇ ਮਾਰੇ ਗਏ ਆ। ਇੱਥੇ ਯਾਰ ਕੋਈ ਹੈ ਬੰਦਾ ਸੁਰੱਖਿਅਤ ਬੰਦਾ ਦੱਸੋ। ਆਹ ਧੱਕੇਸ਼ਾਹੀ, ਆਹ ਗੁੰਡਾਗਰਦੀ, ਆਹ ਰਾਜ ਆ। ਕਿਤੇ ਪੁਲਿਸ ਚੱਕ ਕੇ ਪੁਲਿਸ ਹਿਰਾਸਤਾਂ ਦੇ ਵਿੱਚ ਬੰਦੇ ਮਾਰ ਦਿੰਦੀ ਆ, ਕੁੱਟਮਾਰ ਕਰਕੇ ਕਰੰਟ ਲਾ ਕੇ। ਕਿਤੇ ਹੁਣ ਆਹ ਸਾਨੂੰ ਤਪੇ ਜਾਂਦੇ ਫਿਰ ਘੇਰ ਲਿਆ। ਪਤਾ ਨਹੀਂ ਕਿਹੜਾ ਕੀ ਇਹ ਕਹਾਣੀ ਬਣਾਉਣਗੇ ਵੀ ਇਹਨਾਂ ਨੇ ਆ ਕੇ ਥਾਣੇ ਐਂ ਕਰਤਾ ਜੀ, ਐਂ ਕਰਤਾ ਜੀ। ਬੰਦੇ ਸਾਨੂੰ ਗਾਲਾਂ ਕੱਢ ਕੇ ਭੱਜੇ ਆ। ਮਗਰ ਅਸੀਂ ਗੱਡੀ ਲਾਈ ਆ, ਗਾਲਾਂ ਕੱਢ ਕੇ ਗੱਡੀ 'ਚ ਗੱਡੀ ਮਾਰ ਕੇ ਭੱਜੇ। ਉਹਨੇ ਚੌਂਕੀ 'ਚ ਲਾਈ ਆ ਗੱਡੀ ਆਪਣੇ ਹੰਡਿਆਏ। ਉਹ ਉੱਥੇ ਚੌਂਕੀ 'ਚ ਕਿਹੜੇ ਸੀ ਮੁਲਾਜ਼ਮਾਂ ਵਾ, ਚਲੋ ਅਸੀਂ ਦਰਖਾਸਤ ਲਿਖਾਉਨੇ ਆ। ਅਸੀਂ ਐਸਐਸਪੀ ਦੇ ਧਿਆਨ 'ਚ ਬਰਨਾਲੇ ਦੇ, ਐਸਪੀਡੀ ਬਰਨਾਲੇ ਦੇ, ਡੀਐਸਪੀ ਦੇ, ਸੀਆਈਏ ਇੰਚਾਰਜ ਸਭ ਧਿਆਨ 'ਚ ਲਿਆ ਵੀ ਤੁਹਾਡੇ ਮੁਲਾਜ਼ਮਾਂ ਨੇ ਸਾਡੇ ਨਾਲ ਆਹ ਕੀਤਾ। ਆਹ ਦੇਖੋ, ਇੱਥੇ ਕੋਈ ਬੰਦਾ ਤੁਸੀਂ ਲੱਗਦਾ ਵੀ ਆਮ ਬੰਦਾ ਇੱਥੇ ਸੜਕ ਤੇ ਲੰਘਦਾ ਸੁਰੱਖਿਅਤ ਹੈਗਾ ਯਾਰ? ਆ ਮੈਂ ਹੁਣ ਕਹਿਣਾ, ਮੈਂ ਡੀਜੀਪੀ ਪੰਜਾਬ ਨੂੰ ਕਹਿਣਾ ਵੀ ਹੰਡਿਆਇਆ ਚੌਂਕੀ ਦਾ ਹੁਣ ਮੁਲਾਹਜ਼ਾ ਕਰਾਇਆ ਜਾਵੇ। ਸਾਰੇ ਡੱਕੇ ਹੋਏ ਅੰਦਰ, ਬੋਤਲਾਂ ਪਈਆਂ ਸ਼ਰਾਬ ਦੀਆਂ। ਕੋਈ ਬੰਦਾ ਰਾਤ ਨੂੰ ਦਰਖਾਸਤ ਲਿਖਾਉਣ ਜਾਊ, ਕੋਈ ਦੁਖੀ ਬੰਦਾ, ਕੋਈ ਕਿਸੇ ਧੱਕੇਸ਼ਾਹੀ ਦੇ ਖਿਲਾਫ ਬੰਦਾ ਜਾਊ ਤਾਂ ਉੱਥੇ ਸਾਰਾ ਮੁਲਾਜ਼ਮ ਡੱਕੇ ਹੋਏ ਆ।
ਵੀਡੀਓ ਬਣਾਉਣ ਲੱਗੇ ਮੋਬਾਈਲ ਖੋਹ ਲਏ।
ਮੋਬਾਈਲ ਖੋਹਣ ਲੱਗ ਗਏ ਸਾਡੇ ਉੱਥੇ। ਆਹ ਮੁੰਡੇ ਦਾ ਕਾਹਦਾ ਗਲ ਫੜ ਲਿਆ ਇੱਕ ਨੇ ਆ ਕੇ ਮਗਰੋਂ, ਆਹ ਮੁਲਾਜ਼ਮਾਂ ਨੂੰ ਧੱਕੇ ਮਾਰੇ। ਹੈਗਾ ਕੋਈ ਅੰਨ੍ਹਾ ਰਾਜ ਆ ਯਾਰ, ਗੁੰਡਾ ਰਾਜ ਹੋਇਆ ਪਿਆ ਯਾਰ, ਕਮਾਲ ਹੋ ਗਈ ਯਾਰ। ਭਾਣੀ ਕੋਈ ਸੁਣਵਾਈ ਹੈ ਨਹੀਂ ਇੱਥੇ। ਕੰਟਰੋਲ ਰੂਮ ਤੇ ਮੈਂ ਦਰਖਾਸਤ ਲਿਖਾਤੀ, ਐਸਐਸਪੀ ਦਾ ਮੈਂ ਧਿਆਨ ਚ ਲਿਆਤਾ ਵੀ ਆਹ ਸਾਡੇ ਨਾਲ ਘਟਨਾ ਹੋਈ, ਪਟਿਆਲੇ ਦੀ ਵਾਪਸ ਆ ਰਹੇ ਸੀਗੇ। ਆਹ ਨਾਲ ਤਪੇ ਘੇਰਦੇ ਆ ਵੀ ਆ ਜਾਓ ਜੀ, ਮੁਲਾਜ਼ਮ ਆਉਂਦੇ ਆ ਜੀ। ਦੱਸੋ ਜੀ, ਸਾਡਾ ਕੀ ਕਸੂਰ ਆ ਇਹਦੇ ਚ?